ਦੂਸਰੀ ਖਬਰ ਅਰਵਿੰਦ ਕੇਜਰੀਵਾਲ ਜੀ ਦਾ ਜਿਹੜਾ ਸ਼ੀਸ਼ ਮਹਿਲ, ਉਹਦੀ ਜਾਂਚ ਕਹਿੰਦੇ ਕਿ Central Vigilance Commission ਨੇ ਖੋਲ੍ਹ ਦਿੱਤੀ ਹੈ ਜੀ। ਤਾਂ ਇਹ ਵੀ ਇੱਕ ਵੱਡੀ ਖਬਰ ਹੈ ਅੱਜ ਦੀ ਜੇ ਆਪਾਂ ਦੇਖੀਏ, ਜਿਹਦੇ ਵਿੱਚ ਹੁਣ ਕੇਂਦਰੀ ਵਿਜੀਲੈਂਸ ਕਮਿਸ਼ਨ ਨੇ ਜਾਂਚ ਖੋਲ੍ਹ ਦਿੱਤੀ ਹੈ। ਤੇਰਾਂ ਫਰਵਰੀ ਨੂੰ ਕਹਿੰਦੇ ਕਿ ਜਾਂਚ ਦਾ ਆਰਡਰ ਹੋ ਗਿਆ। ਤਾਂ ਇਹ ਵੀ ਆਪਣੇ ਆਪ ਦੇ ਵਿੱਚ ਬਈ ਬਹੁਤ ਕਹਿ ਲਓ ਕਿ ਇਹਨਾਂ ਵਾਸਤੇ ਚਿੰਤਾ ਦਾ ਵਿਸ਼ਾ ਹੋ ਜਾਏਗਾ ਜੀ, ਆਮ ਆਦਮੀ ਪਾਰਟੀ ਵਾਸਤੇ। ਜਿੱਦਾਂ ਮਤਲਬ ਜੇ ਉਹ ਸ਼ੀਸ਼ ਮਹਿਲ ਜਿਹਦੇ 'ਚ ਹੁਣ ਭਾਰਤੀ ਜਨਤਾ ਪਾਰਟੀ ਵਾਲੇ ਕਹਿੰਦੇ ਕਿ ਸਾਡਾ ਚੀਫ ਮਿਨਿਸਟਰ ਇਹਦੇ 'ਚ ਜਾਊਗਾ ਹੀ ਨਹੀਂ, ਜੇ ਸਾਡਾ ਚੀਫ ਮਿਨਿਸਟਰ ਇਹਦੇ ਵਿੱਚ ਨਹੀਂ ਜਾਵੇਗਾ ਤਾਂ ਯਾਨੀ ਕਹਿਣ ਦਾ ਭਾਵ ਇਹ ਆ, ਉਹ ਕਹਿੰਦੇ ਆ ਆਵਾਜ਼ ਘੱਟ ਆ ਰਹੀ ਹੈ ਜੀ। ਸਰ ਆਵਾਜ਼ ਬੋਲਿਆ ਹੀ ਨਹੀਂ ਜਾਂਦਾ ਜੀ, ਕੀ ਕਰਾਂ ਜੀ, ਆਵਾਜ਼ ਇੰਨੀ ਕੁ ਹੀ ਨਿਕਲਦੀ ਹੈ ਜਨਾਬ ਬਿਮਾਰੀ ਦੀ ਹਾਲਤ ਦੇ ਵਿੱਚ, ਠੀਕ ਹੈ ਨਾ ਜੀ। ਸੋ ਪਲੀਜ਼ ਐਡਜਸਟ ਕਰੋ ਜੀ, ਹੋ ਸਕਦਾ ਅਗਲੇ ਹਫਤੇ ਤੱਕ ਠੀਕ ਹੋ ਜਾਈਏ। ਤੇ ਮੈਂ ਪਤਾ ਕੀ ਹੈ ਸਰ, ਮੈਂ ਗੈਰ ਹਾਜ਼ਰੀ ਨਹੀਂ ਚਾਹੁੰਦਾ। ਪਿਛਲੇ ਹਫਤੇ ਵੀ ਇਸੇ ਤਰ੍ਹਾਂ ਹੀ ਹੋਇਆ ਸੀਗਾ, ਕਿਉਂਕਿ ਮੈਨੂੰ ਠੀਕ ਹੈ ਨਾ ਜੀ, ਹੁਣ ਮੈਂ ਕਹਿਣਾ ਨਹੀਂ ਚਾਹੁੰਦਾ, ਕੈਮਰਾ ਚੱਲਦਾ ਸਾਰੀਆਂ ਗੱਲਾਂ, ਮੈਨੂੰ ਮਤਲਬ ਕਿ ਛੁੱਟੀ ਛੱਟੀ ਮੰਗਣੀ ਕਰਨੀ, ਇਹ ਸਭ ਚੀਜ਼ਾਂ ਬਹੁਤ ਔਖੀਆਂ ਲੱਗਦੀਆਂ ਸਭ। ਮੈਂ ਨਹੀਂ ਕਹਿੰਦਾ ਹੁੰਦਾ, ਕਿਤੇ ਐਮਰਜੈਂਸੀ ਕੋਈ ਸਰਦਾ ਹੀ ਨਹੀਂ ਤਾਂ, ਅਦਰਵਾਈਜ਼ ਮੈਂ ਛੁੱਟੀ ਛਾਟੀ ਬਹੁਤ ਘੱਟ ਲੈਂਦਾ ਜੀ। ਕੁਝ ਤਜਰਬੇ ਹੁੰਦੇ ਆ ਬੰਦੇ ਦੇ ਆਪਣੀ ਜ਼ਿੰਦਗੀ ਦੇ, ਕੁਝ ਕੌੜੇ ਤਜਰਬੇ ਹੁੰਦੇ। ਸੋ ਇਸ ਕਰਕੇ ਮੈਂ ਇਹਨਾਂ ਚੀਜ਼ਾਂ ਤੇ ਆਪਦੀ ਸੁੱਖ ਦੁੱਖ ਨੂੰ ਪਾਸੇ ਕਰ ਦਿੰਦਾ, ਜੋ ਠੀਕ ਹੈ ਬਾਈ ਚੱਲਦਾ ਸੋ ਚੱਲਦਾ। ਸੋ ਇਸ ਵਾਸਤੇ ਬਈ ਗੱਲ ਇਹ ਆ ਕਿ ਤੁਹਾਨੂੰ ਵੀ ਥੋੜ੍ਹਾ ਜਿਹਾ ਐਡਜਸਟ ਕਰਨਾ ਪਊਗਾ ਮੇਰੇ ਨਾਲ ਕਿ ਆਵਾਜ਼ ਜ਼ੋਰ ਲਾਈਏ ਜਦੋਂ ਤਾਂ ਔਖਾ ਹੋਈਦਾ, ਸਿਰ ਸੁਰ ਫੜੇ ਹੋਏ ਆ, ਤੁਹਾਨੂੰ ਪਤਾ ਹੀ ਹੈ ਜਿਸ ਤਰ੍ਹਾਂ ਦਾ ਮਾਹੌਲ ਆ। ਮੇਰਾ ਖੁਦ ਦਾ ਇੱਕ ਸਾਥੀ ਪੱਤਰਕਾਰ ਆ, ਅਸੀਂ ਇੱਕ ਰੇਡੀਓ 'ਚ ਇਕੱਠੇ ਕੰਮ ਕਰਦੇ ਹਾਂ ਜੀ, ਉਹਨਾਂ ਨੂੰ ਵੀ ਅੱਜ ਪੰਦਰਾਂ ਦਿਨ ਹੋ ਗਏ, ਉਹ ਤਾਂ ਆਫ ਏਅਰ ਆ, ਪੰਦਰਾਂ ਦਿਨ ਹੋ ਗਏ ਨੇ ਉਹ ਆਫ ਏਅਰ ਚੱਲ ਰਹੇ ਨੇ। ਤੇ ਜਦੋਂ ਪੱਤਰਕਾਰ ਛਪਣੋਂ ਹਟ ਜਾਂਦਾ, ਦਿਖਣੋਂ ਹਟ ਜਾਂਦਾ, ਇੱਕ ਤਰ੍ਹਾਂ ਨਾਲ ਪੱਤਰਕਾਰ ਮਰ ਜਾਂਦਾ ਹੈ ਜੀ। ਸੋ ਇਸ ਕਰਕੇ ਬਿਮਾਰੀ ਨਾਲ ਜੋ ਹੋਏਗਾ ਸੋ ਹੋਏਗਾ, ਅਸੀਂ ਇਹ ਮੌਤ ਨਹੀਂ ਮਰਨਾ ਚਾਹੁੰਦੇ ਜੀ। ਸੋ ਆਪਣਾ ਇਹ ਫੰਡਾ ਹੈ, ਸਮਝਦੇ ਹੋ ਨਾ ਜੀ, ਕਿ ਬਿਮਾਰੀ ਨਾਲ ਜੋ ਹੋਣਾ ਸੋ ਹੋਣਾ। ਤੇ ਜੇ ਪੱਤਰਕਾਰ ਛਪਣੋਂ ਜਾਂ ਦਿਖਣੋਂ ਹਟ ਜਾਵੇ ਨਾ, ਅਸਲ ਦੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ। ਤੋ ਖੈਰ ਆਪਾਂ ਗੱਲ ਕਰ ਰਹੇ ਹਾਂ, ਦੁਬਾਰਾ ਤੋਂ ਸ਼ੁਰੂ ਕਰਦੇ ਹਾਂ ਜੀ ਅਰਵਿੰਦ ਕੇਜਰੀਵਾਲ ਜੀ ਦੇ ਸ਼ੀਸ਼ ਮਹਿਲ ਤੋਂ, ਕਿ ਅਰਵਿੰਦ ਕੇਜਰੀਵਾਲ ਤਾਂ ਨਿਕਲ ਗਏ ਨਹਿਰੋਂ ਪਾਰ ਬੰਗਲਾ ਪਵਾ ਦੇ ਹਾਣੀਆਂ, ਤੇ ਉਹ ਉੱਥੋਂ ਚਲੇ ਗਏ ਨੇ। ਹੁਣ Central Vigilance Commission ਨੇ ਜਾਂਚ ਖੋਲ੍ਹ ਦਿੱਤੀ ਆ, ਪੁਸ਼ਟੀ ਹੋ ਚੁੱਕੀ ਆ। ਅੱਜ ਦੈਨਿਕ ਭਾਸਕਰ ਨੇ ਇਸ ਗੱਲ ਦਾ ਖੁਲਾਸਾ ਕਰ ਦਿੱਤਾ ਕਿ ਜਾਂਚ ਜਿਹੜੀ ਹੈ ਉਹ ਤੇਰਾਂ ਫਰਵਰੀ ਤੋਂ ਸ਼ੁਰੂ ਹੋ ਗਈ ਹੈ Central Vigilance Commission ਵੱਲੋਂ। ਤਾਂ ਮੇਰੇ ਖਿਆਲ ਦੇ ਨਾਲ ਇੱਕ ਹੋਰ ਵੱਡੀ ਖਬਰ ਆ ਰਹੀ ਹੈ ਦਿੱਲੀ ਦੇ ਵਿੱਚੋਂ ਕਿ ਬਈ ਇਹਨਾਂ ਦੇ ਸ਼ਾਇਦ ਤਿੰਨ ਕੇ ਚਾਰ ਕਾਉਂਸਲਰ ਉਹ ਵੀ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਗਏ ਆ। ਭਾਰਤੀ ਜਨਤਾ ਪਾਰਟੀ ਜੁਆਇਨ ਕਰ ਗਏ ਆ, ਇਹਦਾ ਮਤਲਬ ਇਹ ਆ ਕਿ ਐਮਸੀਡੀ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਜਿਹੜੀ ਉਹ ਝਾੜੂ ਨੂੰ ਖਿਲਾਰ ਸਕਦੀ ਆ। ਤਾਂ ਇਹਦਾ ਮਤਲਬ ਇਹੋ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਗੱਲ ਦਾ ਮੈਂ ਹਵਾਲਾ ਦਿੱਤਾ ਸੀਗਾ ਕਿ ਹੋ ਸਕਦਾ ਹੈ ਕਿ ਅਰਵਿੰਦ ਕੇਜਰੀਵਾਲ ਦੀ ਪਾਰਟੀ ਟੁੱਟਣੀ ਸਟਾਰਟ ਹੋ ਜਾਵੇ, ਔਰ ਸਭ ਤੋਂ ਵੱਡਾ ਚੈਲੰਜ ਇਹੋ ਹੋਏਗਾ ਕਿ ਤੁਸੀਂ ਆਪਣੀ ਪਾਰਟੀ ਨੂੰ, ਆਪਣੇ ਕੁਨਬੇ ਨੂੰ ਸੰਭਾਲ ਕੇ ਇਕੱਠਾ ਕਰਕੇ ਰੱਖ ਛੱਡੋ। ਤਾਂ ਇਹੀ ਸਭ ਤੋਂ ਵੱਡਾ ਚੈਲੰਜ ਹੋਏਗਾ। ਤਾਂ ਮੇਰੇ ਖਿਆਲ ਦੇ ਨਾਲ ਉਹ ਚੈਲੰਜ ਹੁਣ ਦਰਪੇਸ਼ ਹੈ। ਉਹ ਚੈਲੰਜ ਜਿਹੜਾ ਹੈ ਉਹ ਅਰਵਿੰਦ ਕੇਜਰੀਵਾਲ ਜੀ ਦੇ ਸਾਹਮਣੇ ਹੈ ਕਿ ਭਾਈ ਤੁਸੀਂ ਆਪਣੀ ਪਾਰਟੀ ਨੂੰ ਇਕਜੁੱਟ ਰੱਖ ਸਕੋਗੇ ਕਿ ਨਹੀਂ। ਇਹ ਇੱਕ ਵੱਡਾ ਸਵਾਲ ਤੇ ਵੱਡਾ ਚੈਲੰਜ ਅਰਵਿੰਦ ਕੇਜਰੀਵਾਲ ਜੀ ਦੇ ਸਾਹਮਣੇ ਹੈ। ਅਰਵਿੰਦ ਕੇਜਰੀਵਾਲ ਜੀ ਨੂੰ ਇੱਕ ਪਾਸੇ ਨਾ ਸਿਰਫ ਕਾਨੂੰਨੀ ਤੌਰ ਤੇ ਘੇਰਾ ਪਊਗਾ ਤੇ ਦੂਸਰੀ ਤਰਫ ਉਹਨਾਂ ਦੇ ਬੰਦੇ ਤੋੜੇ ਜਾਣਗੇ, ਜਿਹਦੀ ਸ਼ੁਰੂਆਤ ਮੈਂ ਜਿਵੇਂ ਕਿਹਾ ਕਿ ਦੇਖ ਲਓ ਢਲਦੇ ਪਰਛਾਵੇਂ ਹੁੰਦੇ ਆ, ਗਾਣਾ ਵੀ ਸੀ ਨਾ, ਢਲ ਗਏ ਪਰਛਾਵੇਂ ਵੇ ਫੁੱਲ ਵਾਂਗੂ ਮੈਂ ਖਿੜ ਜਾਂ ਸੋਹਣੇ ਸੱਜਣਾ ਜੇ ਆਵੇਂ ਵੇ। ਤਾਂ ਗੱਲ ਇਹ ਆ ਕਿ ਜਿਵੇਂ ਹੀ ਦਿੱਲੀ 'ਚ ਪਰਛਾਵੇਂ ਢਲੇ, ਇਹਨਾਂ ਦੇ ਸਾਥੀ ਜਿਹੜੇ ਆ ਉਹ ਤੁਰਨੇ ਸਟਾਰਟ ਹੋ ਗਏ। ਤਾਂ ਅਰਵਿੰਦ ਕੇਜਰੀਵਾਲ ਵਾਸਤੇ ਬਹੁਤ ਵੱਡੀ ਚੁਣੌਤੀ ਹੁਣ ਆਪਣੀ ਪਾਰਟੀ ਬਚਾਉਣਾ ਹੋਵੇਗਾ। ਇਹ ਇਹ ਬਹੁਤ ਵੱਡੀ ਚੁਣੌਤੀ ਹੋਏਗੀ। ਹਾਂਜੀ, ਐਮਐਲਏਸ ਦੀਆਂ ਵੀ ਚੌਦਾਂ ਵੋਟਸ ਕਾਊਂਟ ਹੋਣੀਆਂ। ਹਾਂਜੀ, ਹੁਣ ਉਹ ਵਧਣਗੇ ਜੀ। ਐਮਸੀਡੀ ਦੇ ਵਿੱਚ ਕੀ ਕੋਈ ਵੀ ਲੋਕਲ ਬਾਡੀਜ਼ ਹੁੰਦੀ ਹੈ ਨਾ ਸਰ ਅਗਰਵਾਲ ਜੀ, ਕੋਈ ਵੀ ਲੋਕਲ ਬਾਡੀ ਹੁੰਦੀ ਹੈ ਤਾਂ ਉਹਦੇ ਵਿੱਚ ਮੈਂਬਰ ਪਾਰਲੀਮੈਂਟ, ਜਿਵੇਂ ਚੰਡੀਗੜ੍ਹ ਦੇ ਵਿੱਚ ਯੂਟੀ ਚ ਆਪਾਂ ਦੇਖਦੇ ਉਹਨਾਂ ਦੀ ਇੱਕ ਵੋਟ ਕਾਊਂਟ ਹੁੰਦੀ ਹੈ, ਲੁਧਿਆਣੇ ਦੇ ਵਿੱਚ ਆਪਾਂ ਦੇਖਦੇ ਹਾਂ ਐਮਐਲਏਸ, ਤੋਂ ਇਹ ਸਾਰਾ ਕੁਝ ਹੁੰਦਾ ਜੀ। ਐਮਐਲ ਇਹਨਾਂ ਦੀਆਂ ਵੋਟਾਂ ਜਿਹੜੀਆਂ ਗਿਣੀਆਂ ਜਾਂਦੀਆਂ ਨੇ। ਸੋ ਇਹ ਹੁਣ ਅਰਵਿੰਦ ਕੇਜਰੀਵਾਲ ਵਾਸਤੇ ਦੂਹਰਾ ਚੈਲੰਜ ਹੈ। ਇੱਕ ਪਾਸੇ ਉਹਨਾਂ ਦੀ ਕੱਟੜ ਇਮਾਨਦਾਰ ਛਵੀ ਨੂੰ ਘੇਰਿਆ ਜਾਊਗਾ ਤੇ ਦੂਸਰੇ ਪਾਸੇ ਹੁਣ ਉਹਨਾਂ ਦੇ ਸਾਥੀਆਂ ਨੂੰ ਵੀ ਤੋੜਨ ਦਾ ਯਤਨ ਕੀਤਾ ਜਾਊਗਾ। ਤੇ ਬਹੁਤ ਕਸੂਤੇ ਫਸੇ ਹੋਏ ਨੇ ਇਸ ਵੇਲੇ ਅਰਵਿੰਦ ਕੇਜਰੀਵਾਲ, ਕਿਉਂਕਿ ਦੇਖੋ ਅਰਵਿੰਦ ਕੇਜਰੀਵਾਲ ਹੋਰਾਂ ਨੇ ਭਗਵੰਤ ਮਾਨ ਵਾਂਗੂ ਇੰਨੀਆਂ ਗੱਲਾਂ ਕਹੀਆਂ ਨੇ, ਇੰਨੀਆਂ ਗੱਲਾਂ ਕਹੀਆਂ ਨੇ ਕਿ ਜਿਹੜੀਆਂ ਬਿਲਕੁਲ ਉਲਟ ਗਈਆਂ, ਪਲਟ ਗਈਆਂ, ਤੇ ਫਿਰ ਅੱਜ ਉਹਨਾਂ ਨੂੰ ਜਵਾਬ ਦੇਣਾ ਜਿਹੜਾ ਉਹ ਔਖਾ ਹੋ ਗਿਆ ਹੈ, ਔਖਾ ਹੋ ਗਿਆ ਹੈ। ਸੋ ਇਸ ਵਾਸਤੇ ਭਾਰਤੀ ਜਨਤਾ ਪਾਰਟੀ ਨੇ ਦੋਹੇ ਦੋਵੇਂ ਚੀਜ਼ਾਂ ਕਰਨੀਆਂ, ਇਹਨਾਂ ਦੇ ਸਾਥੀ ਵੀ ਤੋੜਨੇ ਨੇ ਤੇ ਦੂਜਾ ਨਾਲ ਇਹਨਾਂ ਨੇ ਬਦਨਾਮ ਵੀ ਹੁਣ ਠੋਕ ਕੇ ਕਰਨਾ, ਰੱਜ ਕੇ ਕਰਨਾ ਹੈ। ਤੇ ਵੈਸੇ ਵੀ ਕੇਜਰੀਵਾਲ ਸਾਹਿਬ ਤੇ ਕਹਿੰਦੇ ਸੀ ਕਿ ਕਿ ਜੇ ਮੈਂ ਇਮਾਨਦਾਰ ਹਾਂ ਤਾਂ ਮੈਨੂੰ ਵੋਟ ਪਾ ਦਿਓ, ਜੇ ਨਹੀਂ ਤਾਂ ਠੀਕ ਆ। ਤਾਂ ਹੁਣ ਲੋਕਾਂ ਨੇ ਤਾਂ ਆਪਦਾ ਫੈਸਲਾ ਦੇ ਦਿੱਤਾ ਨਾ ਭਾਈ ਸਾਹਿਬ, ਲੋਕਾਂ ਨੇ ਆਪਦਾ ਜਿਹੜਾ ਫੈਸਲਾ ਦੇ ਦਿੱਤਾ। ਬੀਜੇਪੀ ਸਟਰੋਂਗ ਬਹੁਤ ਹੋ ਗਈ, ਆਪੋਜੀਸ਼ਨ ਬਹੁਤ ਜ਼ਿਆਦਾ ਵੀਕ ਹੈ। ਹਰਦੇਵ ਸਿੰਘ ਬਾਲੀ, ਠੀਕ ਹੈ ਜੀ। ਬੀਜੇਪੀ ਦੀ ਸਤਾਈ ਵਿੱਚੋਂ ਬਾਈ ਵਿੱਚ ਸਰਕਾਰ ਹੈ। ਹਾਂਜੀ, ਬਾਈ ਸਟੇਟਾਂ ਦੇ ਵਿੱਚ ਸਰਕਾਰ ਹੈ। ਫੇਸਬੁੱਕ ਤੇ ਵੀ ਲਾਈਵ ਆਇਆ ਕਰੋ ਜੀ। ਸਰ, ਹਾਲੇ ਤੇ ਕੁਝ ਨਹੀਂ ਬਣ ਰਿਹਾ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਬਸ ਧੱਕ ਮਤੱਕਾ ਹੈ ਜੀ ਬਾਡੀ ਦੇ ਨਾਲ, ਤੇ ਬਹੁਤ ਔਖੇ ਆ, ਬੜਾ ਔਖਾ ਹੈ। ਮੈਂ ਤਾਂ ਪਤਾ ਨਹੀਂ ਕਿਸ ਤਰ੍ਹਾਂ ਦੀ ਵਾਹ ਵਗੀ ਹੈ ਜੀ। ਬਹੁਤ ਜ਼ਿੰਦਗੀ 'ਚ ਮਾਰਾਂ ਖਾਧੀਆਂ ਨੇ ਸਰੀਰਕ ਤੌਰ ਤੇ, ਤੇ ਕਾਇਮ ਹੋ ਜਾਈਦਾ। ਮੇਰੇ ਪਿੰਡ ਦੇ ਡਾਕਟਰ ਨੇ ਸਾਰੇ ਪਿੰਡ 'ਚ ਗੱਲ ਦੱਸੀ ਆ, ਕਹਿੰਦਾ ਉਹ ਸਾਡੇ ਫੈਮਿਲੀ ਡਾਕਟਰ ਵੀ ਆ, ਪਿੰਡ ਦੇ ਡਾਕਟਰ ਆ, ਪਰਿਵਾਰਕ ਮੈਂਬਰ ਹੀ ਇੱਕ ਤਰ੍ਹਾਂ ਨਾਲ। ਉਹ ਕਹਿੰਦੇ ਵੀ ਐਸ ਹਨੇਰੀ 'ਚ ਮਿੰਟੂ ਵੀ ਡਿੱਗ ਪਿਆ ਜੀ। ਤੇ ਉਹ ਅੱਜ ਮੈਂ ਪਿੰਡ ਗਿਆ ਤੇ ਸਾਰੇ ਪੁੱਛਦੇ ਸੀਗੇ ਕੀ ਹੋ ਗਿਆ, ਤੇ ਮੈਂ ਆਖਿਆ ਯਾਰ ਕਿਵੇਂ, ਤੇ ਉਹ ਕਹਿੰਦੇ ਵੀ ਡਾਕਟਰ ਆਪ ਹੀ ਗੱਲਾਂ ਕਰਦਾ ਸੀ ਵੀ ਪਹਿਲੀ ਵਾਰੀ ਉਹਨੂੰ ਵੀ ਡਿੱਗਿਆ ਵੇਖਿਆ ਸੀ, ਵੀ ਉਹ ਵੀ ਮੰਜੇ ਤੇ ਪੈ ਗਿਆ। ਸੋ ਗੱਲ ਇਹ ਆ ਕਿ ਪਤਾ ਨਹੀਂ ਕਿਸ ਤਰ੍ਹਾਂ ਬਈ ਉਮਰ ਦਾ ਵੀ ਹਿਸਾਬ ਹੋ ਜਾਂਦਾ, ਤੁਹਾਡਾ ਇਮਿਊਨ ਸਿਸਟਮ ਜਿਹੜਾ ਕਮਜ਼ੋਰ ਹੋ ਜਾਂਦਾ ਥੋੜਾ। ਖੈਰ ਕੋਈ ਗੱਲ ਨਹੀਂ ਹੈ ਜੀ, ਹੋ ਜਾਏਗੀ ਸਿਹਤ। ਹਾਲਾਤ ਨਾਲ, ਬਿਮਾਰੀਆਂ ਨਾਲ ਲੜ ਕੇ ਹੀ ਤੰਦਰੁਸਤੀ ਜਿਹੜੀ ਹੈ ਉਹ ਹਾਸਲ ਕੀਤੀ ਜਾ ਸਕਦੀ ਹੈ। ਕਮਲੀ ਦੇ ਹੱਥ ਵਾਕਰ ਆ ਗਈ ਹੈ ਜੀ।